ਮਨੁੱਖ ਜਾਤੀ ਨੂੰ ਪਰਮੇਸ਼ਵਰ ਨੇ ਰੱਖਿਆ ਪਿਆ ਆ। ਸਮਝੇ ਗੱਲ ਨੂੰ? ਔਰ ਇੱਕ ਪਰਮੇਸ਼ਵਰ ਦੇ ਰਹਿਣ ਦੀ ਜਗ੍ਹਾ, ਜਿੱਥੇ ਪਰਮੇਸ਼ਵਰ ਦਾ ਖਾਸ ਆਪਣਾ ਡੇਰਾ ਆ, ਉਹਦੇ ਸਵਰਗਦੂਤ ਰਹਿੰਦੇ ਆ, ਉਹਦਾ ਸਥਾਨ ਆ, ਉਹਨੂੰ ਕਹਿੰਦੇ ਸਵਰਗ ਕਹਿੰਦੇ ਹੈਗੇ ਆ। ਸਾਰੇ ਬੋਲੋ ਹਾਲੇਲੂਇਆ। ਤੇ ਜਿਹੜੀ ਮਤਲਬ ਐਂਡ ਵਾ, ਹਰ ਇੱਕ ਚੀਜ਼ ਦਾ ਐਂਡ ਹੋਣਾ, ਹਰ ਇੱਕ ਚੀਜ਼ ਦਾ ਕੀ ਹੋਣਾ? ਐਂਡ ਹੋਣਾ। ਇਸ ਜਗਤ ਦਾ ਐਂਡ ਹੋਣਾ। ਬਾਈਬਲ ਦੱਸਦੀ ਆ ਕਿ ਹਰ ਇੱਕ ਚੀਜ਼ ਜਿਹੜੀ ਆ ਮਿੱਟੀ ਤੋਂ ਪੈਦਾ ਹੋਈ ਆ, ਮਿੱਟੀ 'ਚ ਮਿਲ ਜਾਏਗੀ। ਸਮਝੇ ਮੈਨੂੰ? ਹਰ ਚੀਜ਼ ਨਾਸ਼ਵਾਨ ਆ ਤੇ ਹਰ ਚੀਜ਼ ਜਿਹੜੀ ਆ ਖਤਮ ਹੋਣ ਵਾਲੀ ਹੈਗੀ ਆ। ਕੋਈ ਵੀ ਐਸੀ ਚੀਜ਼ ਨਹੀਂ ਹੈ ਜਿਹੜੀ ਵਿਨਾਸ਼ ਨਾ ਹੋਵੇਗੀ, ਸਭ ਕੁਝ ਖਤਮ ਹੋਣੇ ਵਾਲਾ ਆ। ਨਹੀਂ ਖਤਮ ਹੋਣੇ ਵਾਲਾ ਤਾਂ ਸਿਰਫ ਪਰਮੇਸ਼ਵਰ ਆ, ਔਰ ਪਰਮੇਸ਼ਰ ਜੇ ਜਗ੍ਹਾ ਤੇ ਉਹਨੂੰ ਕਹਿੰਦੇ ਆ ਸਵਰਗ। ਬੋਲੋ ਹਾਲੇਲੂਇਆ। ਤੇ ਪਰਮੇਸ਼ਵਰ ਨੇ ਇਹ ਜੋ ਧਰਤੀ ਤੇ ਆਪਾਂ ਇਨਸਾਨ ਰਹਿ ਰਹੇ ਹਾਂ ਨਾ, ਤੇ ਸਾਨੂੰ ਉਹਨੇ ਚੁਣਿਆ, ਮਤਲਬ ਯਿਸੂ ਮਸੀਹ ਦੇ ਦੁਆਰਾ ਆਪਣੀ ਬਾਦਸ਼ਾਹੀ ਦੇ ਵਿੱਚ ਲਿਜਾਣ ਦਾ ਉਹਨੇ ਮਨ ਬਣਾਇਆ ਹੈ। ਸਾਰੇ ਬੋਲੋ ਹਾਲੇਲੂਇਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤਾਂ ਇਸੇ ਲਈ ਪ੍ਰਭੂ ਯਿਸੂ ਮਸੀਹ ਨੇ ਕਿਹਾ, ਸੱਚਾਈ ਨੂੰ ਜਾਣੋਗੇ ਤਾਂ ਸੱਚਾਈ ਤੁਹਾਨੂੰ ਕੀ ਕਰੇਗੀ? ਆਜ਼ਾਦ ਕਰੇਗੀ। ਸੱਚਾਈ ਨੂੰ ਜਾਣੋਗੇ, ਸੱਚਾਈ ਤੁਹਾਨੂੰ ਕੀ ਕਰੇਗੀ? ਆਜ਼ਾਦ ਕਰੇਗੀ। ਤੇ ਫਿਰ ਸਾਨੂੰ ਕੀ ਕਰੇਗੀ? ਉਹ ਆਜ਼ਾਦ ਕਰੇਗੀ। ਸਾਨੂੰ ਸਭ ਕੁਝ ਮਤਲਬ ਕਿ ਦਿਖਾਏ, ਸਾਡੀ ਬੁੱਧ ਨੂੰ ਖੋਲ੍ਹੇਗੀ, ਸਮਝ ਨੂੰ ਖੋਲ੍ਹੇਗੀ ਕਿ ਮਤਲਬ ਸੱਚਾਈ ਕੀ ਹੈਗੀ ਆ। ਬੋਲੋ ਹਾਲੇਲੂਇਆ। ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਹੈਗਾ ਆ, ਸੁਣੋ, ਪ੍ਰਭੂ ਯਿਸੂ ਮਸੀਹ ਨੇ ਇੱਕ ਗੱਲ ਕਹੀ ਆ, ਉਹਨੇ ਕਿਹਾ ਆ ਕਿ ਮੈਂ ਜਗਤ ਦੀ ਕੀ ਆ? ਜੋਤੀ ਆ, ਜਗਤ ਦੀ ਲਾਈਟ ਆ, ਜਗਤ ਦੀ ਜੋਤੀ ਆ। ਹੈ ਨਾ? ਉਹਨੇ ਕਿਹਾ, ਮੈਂ ਕੀ ਆ? ਜਗਤ ਦੀ ਜੋਤੀ ਆ। ਜਿਹੜਾ ਕੋਈ ਮੇਰੇ ਪਿੱਛੇ ਚੱਲਦਾ ਹੈ, ਉਹ ਕਦੀ ਵੀ ਹਨੇਰੇ ਵਿੱਚ ਨਹੀਂ ਚੱਲੇਗਾ, ਬਲਕਿ ਜੀਵਨ ਦੀ ਜੋਤੀ ਪਾਏਗਾ। ਸਾਰੇ ਬੋਲੋ ਹਾਲੇਲੂਇਆ। ਤੇ ਪ੍ਰਭੂ ਯਿਸੂ ਮਸੀਹ ਜਿਹੜੇ ਆ ਜੀਵਨ, ਜੋਤੀ ਆ, ਲਾਈਟ ਆ, ਤੇ ਉਹ ਤੋਂ ਬਿਨਾਂ ਸਾਰਾ ਅੰਧੇਰਾ ਹੈ ਤੇ ਲੋਕ ਅੰਧੇਰੇ ਵਿੱਚ ਰਹਿ ਰਹੇ ਹਨ। ਤੇ ਖੁਦਾ ਦੇ ਵਚਨ 'ਚ ਲਿਖਿਆ ਕਿ ਜਿਹੜੀ ਇਹ ਜੋਤੀ ਇਸ ਸੰਸਾਰ ਵਿੱਚ ਚਮਕੀ ਹੈ। ਸਾਰੇ ਬੋਲੋ ਹਾਲੇਲੂਇਆ। ਸੋ ਆਈਏ ਆਪਾਂ ਇੱਕ ਖੁਦਾ ਦਾ ਵਚਨ ਸੁਣਾਂਗੇ। ਖੁਦਾ ਤੁਹਾਨੂੰ ਆਸ਼ੀਸ਼ ਦੇਵੇ ਯਿਸੂ।